ਮਾਲਵਾ ਨਹਿਰ ਉਸ ਦਾ ਨਾਮ ਹੈ, ਜਿਹੜੀ ਕਿ ਉਹਨਾਂ ਸਾਰੇ ਜ਼ਿਲ੍ਹਿਆਂ ਨੂੰ ਟੱਚ ਕਰੇਗੀ। ਕਹਿੰਦੇ ਕਿ ਜਿੱਥੇ ਜਿੱਥੇ ਪਾਣੀ ਦੀ ਕਿੱਲਤ ਹੈ ਪੂਰੀ ਕਰਾਂਗੇ। ਔਰ ਉਹਨਾਂ ਨੇ ਇੱਕ ਵੱਡਾ ਦਾਅਵਾ ਕੀਤਾ, ਗੱਲ ਹੀ ਇੱਥੋਂ ਸ਼ੁਰੂ ਕੀਤੀ ਕਿ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਨਹਿਰ ਆ ਜਿਹਦਾ ਉਦਘਾਟਨ ਸਾਡੇ ਹਿੱਸੇ ਆਇਆ, ਇਸ ਤੋਂ ਪਹਿਲਾਂ ਤਾਂ ਕੋਈ ਨਹਿਰ ਹੀ ਨਹੀਂ ਬਣੀ, ਆਜ਼ਾਦੀ ਤੋਂ ਪਹਿਲਾਂ ਬਣੀ ਹੈ। ਇਸ ਗੱਲ ਦੇ ਦਾਅਵੇ ਦੇ ਨਾਲ ਉਹ ਕੀ ਕਹਿਣਾ ਚਾਹੁੰਦੇ ਸੀ?
ਦੇਖੋ, ਸਭ ਤੋਂ ਵੱਡੀ ਗੱਲ, ਅਗਰ ਅੱਜ ਜਿਹੜੀ ਮਾਲਵਾ ਨਹਿਰ ਨਾਮ ਦਿੱਤਾ, ਇੱਕ ਤਾਂ ਚੰਗੀ ਗੱਲ ਹੈ ਕਿ ਜਿਹੜੀ ਪੰਜ ਛੇ ਜ਼ਿਲ੍ਹਿਆਂ ਨੂੰ, ਮੁਕਤਸਰ ਜਾਂ ਫਰੀਦਕੋਟ ਦਾ ਫਿਰੋਜ਼ਪੁਰ, ਉਹਨੂੰ ਟੱਚ ਕਰੇਗੀ ਨਾ, ਔਰ ਉਹਦੇ ਨਾਲ ਬਹੁਤ ਸਾਰਾ ਸਿੰਚਾਈ ਵਾਲਾ ਕੰਮ ਵੀ ਹੋਏਗਾ। ਵੈਸੇ ਵੀ ਪੰਜਾਬ ਦੇ ਵਿੱਚ ਪਹਿਲਾਂ ਤੇ ਜ਼ਿਆਦਾ ਜਿਹੜਾ ਸਿੰਚਾਈ ਆ ਉਹ ਨਹਿਰਾਂ ਦੇ ਨਾਲ ਹੀ ਹੁੰਦੀ ਰਹੀ ਆ ਨਾ। ਉਹਦੇ ਜਦੋਂ ਟਿਊਬਵੈੱਲ ਕਨੈਕਸ਼ਨ ਵਾਲਾ ਰੌਲਾ ਪਿਆ ਤੇ ਟਿਊਬਵੈੱਲ ਕਨੈਕਸ਼ਨਾਂ ਨੇ ਸਾਡੀ ਧਰਤੀ ਹੇਠਲਾ ਜਿਹੜਾ ਪਾਣੀ ਆ ਉਹ ਵੀ ਕਾਫੀ ਚਲਾ ਗਿਆ। ਸਾਰੇ ਕੋਈ ਹੁਣ ਇਰੀਗੇਸ਼ਨ ਦਾ ਕੰਮ ਸਾਰਾ ਟਿਊਬਵੈੱਲਾਂ ਦੇ ਨਾਲ ਹੋਣਾ ਸ਼ੁਰੂ ਹੋ ਗਿਆ, ਜਦ ਕਿ ਪਹਿਲਾਂ ਨਹਿਰਾਂ ਦੇ ਨਾਲ ਚੱਲਦਾ। ਹੁਣ ਜਿਹੜੀ ਅੱਜ ਅਗਰ ਗੱਲ ਕੀਤੀ ਜਾਵੇ ਉਸ ਨਹਿਰ ਦੀ, ਜਿਹੜਾ ਮਾਲਵਾ ਨਹਿਰ ਦਾ ਜਿਹੜਾ ਉਦਘਾਟਨ ਕੀਤਾ ਹੈਗਾ, ਉਹਦੇ ਨਾਲ ਇੱਕ ਚੰਗੀ ਗੱਲ ਹੈ ਕਿ ਉਸ ਲੋਕ ਉਸ ਏਰੀਏ ਦੀ ਜਿਹੜੀ ਡਿਮਾਂਡ ਸੀ ਨਾ ਉਹ ਪੂਰੀ ਹੋਈ ਆ, ਕਿਉਂਕਿ ਇਸ ਸਰਕਾਰ ਨੇ ਨਹਿਰ ਕੱਢੀ ਆ। ਔਰ ਉਹ ਸਭ ਤੋਂ ਵੱਡੀ ਗੱਲ ਆ। ਦੇਖੋ, ਜਿਹੜਾ ਵੀ ਪ੍ਰੋਜੈਕਟ ਕੋਈ ਨਿਕਲਦਾ, ਜਿਸ ਵੀ ਸਰਕਾਰ ਵੇਲੇ ਨਿਕਲਦਾ, ਉਹਦੀ ਤੇ ਤਾਰੀਫ ਕਰਨੀ ਬਣਦੀ ਹੈ ਕਿ ਕਿ ਹੋ ਸਕਦਾ ਕਿ ਇਹ ਵਾਲੀ ਨਹਿਰ ਪਹਿਲਾਂ ਵੀ ਨਿਕਲ ਸਕਦੀ ਸੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਪੰਜ ਵਾਰ ਬਣਨ ਦਾ ਮੌਕਾ ਹੈ, ਉਹ ਵੀ ਇਹ ਨਹਿਰ ਕੱਢ ਸਕਦੇ। ਹੁਣ ਉਹ ਕੱਢੀ ਕਿਉਂ ਨਹੀਂ, ਕੀ ਉਸ ਸਮੇਂ ਵਜ੍ਹਾ ਸੀ, ਉਹ ਇੱਕ ਸਭ ਤੋਂ ਵੱਡਾ ਸਵਾਲ ਆ ਕਿ ਉਸ ਸਮੇਂ, ਕਿਉਂਕਿ ਤੁਸੀਂ ਉਸ ਤੁਹਾਡਾ ਉਹ ਜ਼ਿਲ੍ਹਾ ਔਰ ਤੁਸੀਂ ਉਸ ਏਰੀਆ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿ ਸੇਮ ਦੀ ਬੜੀ ਵੱਡੀ ਪ੍ਰੋਬਲਮ ਰਹਿੰਦੀ ਹੈਗੀ ਆ। ਹੁਣ ਇਹ ਜਿਹੜੀ ਨਹਿਰ ਜਿਹੜੀ ਕੱਢੀ ਗਈ ਹੈ, ਇਹਦੇ ਨਾਲ ਕਿੰਨੇ, ਇੱਕ ਤੇ ਹੈਗੀ ਆ ਕਿ ਇੱਕ ਸੌ ਉਣੰਜਾ ਦਸ਼ਮਲਵ ਤਰਵੰਜਾ ਕਿਲੋਮੀਟਰ ਲੰਬੀ ਨਹਿਰ ਹੈ। ਇਸ ਨਹਿਰ ਦਾ ਜਿਹੜੀ ਪ੍ਰਸਤਾਵਿਤ ਸਮਰੱਥਾ ਵਾ ਉਹ ਦੋ ਹਜ਼ਾਰ ਕਿਊਸਿਕ ਆ, ਤੇ ਖਰਚਾ ਕਿੰਨਾ ਆਊਗਾ? ਤੇਈ ਸੌ ਕਰੋੜ ਰੁਪਈਆ ਆਊਗਾ। ਤੇ ਸਾਉਣੀ ਦੇ ਸੀਜ਼ਨ ਦੌਰਾਨ ਇਹ ਫਿਰੋਜ਼ਪੁਰ ਫੀਡਰ ਦੀ ਮੰਗ ਜ਼ਿਆਦਾ ਹੋਣ ਕਰਕੇ ਪੰਜਾਬ ਦੀ ਸਮੁੱਚੀ ਮੰਗ ਨੂੰ ਪੂਰਾ ਨਹੀਂ ਸੀ ਕੀਤਾ ਜਾ ਸਕਦਾ। ਤੇ ਇਹ ਇਸ ਕਰਕੇ ਇਹ ਹੈ ਕਿ ਜਿਹੜੀਆਂ ਪੰਜਾਬ ਨੂੰ ਆਪਣੀਆਂ ਨਹਿਰਾਂ ਰੋਟੇਸ਼ਨ ਤੇ ਚਲਾਉਣੀਆਂ ਪੈਂਦੀਆਂ ਨੇ। ਸਰਹੰਦ ਫੀਡ ਫੀਡਰ ਤੋਂ ਆਰ ਡੀ ਇਕਹੱਤਰ ਤੋਂ ਚਾਰ ਲੱਖ ਤੀਹ ਹਜ਼ਾਰ ਦੇ ਦਰਮਿਆਨ ਦੇ ਤਿੰਨ ਸੌ ਦੋ ਲਿਫਟਾਂ ਪੰਪ ਚੱਲ ਰਹੇ, ਜੋ ਰਾਜਸਥਾਨ ਫੀਡਰ ਦੇ ਖੱਬੇ ਪਾਸੇ ਵਾਲੇ ਖੇਤਰ ਨੂੰ ਸਿੰਚਾਈ ਕਰਦੇ ਨੇ। ਹੁਣ ਇਹ ਜਿਹੜਾ ਏਰੀਆ, ਇਹਦੇ 'ਚ ਕੀ ਹੈ ਕਿ ਇਸ ਨਹਿਰ ਬਣਨ ਦੇ ਨਾਲ ਮੁਕਤਸਰ, ਗਿੱਦੜਬਾਹਾ, ਬਠਿੰਡਾ, ਜੀਰਾ ਦੇ ਖੇਤਰਾਂ ਦੇ ਨਾਲ ਨਾਲ ਅਬੋਹਰ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਖੇਤਰਾਂ ਨੂੰ ਉਹਨਾਂ ਦੇ ਹਿੱਸੇ ਦਾ ਪਾਣੀ ਪੀਗਾ। ਇਹ ਸਰਹੰਦ ਫੀਡਰ ਦੇ ਬਰਾਬਰ ਇੱਕ ਹੋਰ ਨਹਿਰ ਮਾਲਵਾ ਕਨਾਲ ਬਣਾਉਣ ਦਾ ਜਿਹੜਾ ਇਹ ਜਿਹੜਾ ਫੈਸਲਾ ਸੀ, ਉਹਦੀ ਅੱਜ ਸਰਕਾਰ ਨੇ ਸ਼ੁਰੂਆਤ ਕੀਤੀ ਆ। ਔਰ ਖਾਸ ਕਰਕੇ ਇੱਕ ਸਵਾਲ ਹੈ ਕਿ ਦੋਦਾ ਤੋਂ ਕਿਉਂ ਕੀਤੀ ਹੈ, ਗਿੱਦੜਬਾਹਾ ਤੋਂ ਕੀਤੀ ਆ ਇਸ ਨਹਿਰ ਦਾ? ਕਿਉਂਕਿ ਕਿਸਾਨਾਂ ਨੂੰ ਸਿੱਧਾ ਫਾਇਦਾ ਹੋਊਗਾ ਤੇ ਚੋਣਾਂ ਵੀ ਹੈ ਛੇਤੀ, ਤੇ ਇਸ ਕਰਕੇ ਜਿਹੜੀ ਸ਼ੁਰੂਆਤ ਆ, ਦੋਦਾ ਪਿੰਡ ਜਿਹੜਾ ਵਾ ਇਹ ਗਿੱਦੜਬਾਹੇ ਦਾ ਸਭ ਤੋਂ ਵੱਡਾ ਪਿੰਡ ਆ, ਉੱਥੋਂ aam aadmi party ਨੂੰ ਲੱਗਦਾ ਨਾ ਕਿ ਇੱਥੋਂ ਸ਼ੁਰੂ ਕਰਨਾ ਚਾਹੀਦਾ ਹੈਗਾ ਇਹ ਜਿਹੜੀ ਨਹਿਰ ਆ, ਤੇ ਇਹਦੇ ਨਾਲ ਫਾਇਦਾ ਵੀ ਹੋਗਾ। ਹੁਣ ਦੂਜੀ ਗੱਲ ਹੈ ਕਿ ਇਹਦੇ ਨਾਲ ਦੋ ਲੱਖ ਤੋਂ ਵੱਧ ਜਿਹੜੀ ਜ਼ਮੀਨ ਦੀ ਸਿੰਚਾਈ ਦੀਆਂ ਜਿਹੜੀ ਆ ਇਹ ਹੋਇਆ ਕਰੇਗੀ, ਲੋੜਾਂ ਪੂਰੀਆਂ ਕਰੀ ਜਾਊਗੀ, ਔਰ ਤੇਈ ਸੌ ਕਰੋੜ ਰੁਪਏ ਦੀ ਇਹਦੀ ਲਾਗਤ ਹੈਗੀ। ਹੁਣ ਰਹੀ ਗੱਲ ਜਿਹੜੀ ਕਿ ਕੀ ਇਹ ਵਾਕਿਆ ਆਜ਼ਾਦੀ ਤੋਂ ਬਾਅਦ ਇਹ ਇਹੋ ਨਹਿਰ ਨਿਕਲੀ ਆ। ਅਗਰ ਗੱਲ ਕੀਤੀ ਜਿਸ ਨਹਿਰ ਨੇ ਪੰਜਾਬ ਦੀ ਤਸਵੀਰ ਤੇ ਤਕਦੀਰ ਬਦਲੀ ਔਰ ਹਰੀ ਕ੍ਰਾਂਤੀ ਨੂੰ ਲਿਆਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ, ਉਹ ਭਾਖੜਾ ਬਿਆਸ ਸੀ, ਜਿਹੜੀ ਉੱਨੀ ਸੌ ਅਠਤਾਲੀ ਦੇ ਵਿੱਚ ਕੰਮ ਚਾਲੂ ਜਾ ਕੇ ਬਾਹਠ ਜਾਂ ਪੈਂਹਠ ਦੇ ਵਿੱਚ ਉਹ ਸਟਾਰਟ ਹੋ ਗਈ। ਉਸ ਤੋਂ ਬਾਅਦ ਦੇਖੋ ਰਾਜਸਥਾਨ ਫੀਡਰ ਜਿਹਨੂੰ ਇੰਦਰਾ ਗਾਂਧੀ ਕਹਿੰਦੇ ਸੀ, ਕੰਢੀ ਕਨਾਲ ਜਿਹੜੀ ਹੁਸ਼ਿਆਰਪੁਰ ਚੋਂ ਨਿਕਲਦੀ ਆ, ਬਿਸਤ ਦੁਆਬ ਉਹ ਨਹਿਰ ਹੋ ਗਈ, ਸਰਹੰਦ ਫੀਡਰ ਹੋ ਗਈ, ਬਥੇਰੀਆਂ ਜਿਹੜੀਆਂ ਨਹਿਰਾਂ ਵਾ ਉਹ ਨਿਕਲੀਆਂ ਨੇ। ਹੁਣ ਸੀ ਐਮ ਸਾਹਿਬ ਨੇ ਬੋਲਤਾ ਤੇ ਠੀਕ ਹੈ, ਅੱਛੀ ਗੱਲ ਬੋਲਤਾ ਹੈਗਾ, ਲੇਕਿਨ ਇਹ ਨਹੀਂ ਹੈ ਕਿ ਆਜ਼ਾਦੀ ਤੋਂ ਬਾਅਦ ਇਹੋ ਨਹਿਰ ਨਿਕਲੀ। ਇਹ ਕਹਿ ਸਕਦੇ ਕਿ ਖਾਸ ਕਰਕੇ ਮਾਲਵਾ ਦੇ ਵਿੱਚ ਇਹ ਜਿਹੜੀ ਨਹਿਰ ਮਾਲਵਾ ਕਨਾਲ ਜਿਹੜੇ ਆ ਚਾਰ ਪੰਜ ਜ਼ਿਲ੍ਹਿਆਂ ਨੂੰ ਫਾਇਦਾ ਹੋਏਗਾ, ਉੱਥੋਂ ਨਿਕਲੀ ਜਾ ਸਕਦੀ ਹੈਗੀ ਆ। ਪਰ ਅਗਰ ਰਿਕਾਰਡ ਦੇਖੀਏ, ਇਰੀਗੇਸ਼ਨ ਡਿਪਾਰਟਮੈਂਟ ਦੇ ਨਾਲ ਧਿਆਨ ਨਾਲ ਦੇਖਿਆ ਜਾਏ ਜਾਂ ਪੰਜਾਬ ਦਾ ਜਦੋਂ ਨਹਿਰਾਂ ਦਾ ਜਾਲ ਦਾ ਇਤਿਹਾਸ ਫਰੋਲੀਏ ਤੇ ਮੋਟੀਆਂ ਨਹਿਰਾਂ ਤੇ ਹੀ ਆ, ਬਿਸਤ ਦੁਆਬ ਹੋ ਗਈ, ਕੰਢੀ ਕਨਾਲ ਹੋ ਗਈ, ਸਰਹੰਦ ਫੀਡਰ ਹੋ ਗਈ, ਭਾਖੜਾ ਬਿਆਸ ਹੋ ਗਈ, ਦਸ਼ਮੇਸ਼ ਕਨਾਲ ਹੋ ਗਈ, ਔਰ ਉਸ ਤੋਂ ਬਾਅਦ ਕਈ ਹੋਰ ਵੀ ਵਿੱਚ ਵਗੈਰ ਨਿਕਲੀਆਂ ਹੈਗੀਆਂ ਨੇ।
ਇੱਕ ਰਾਜਸਥਾਨ ਜਾਂਦੀ ਜਿਹੜੀ ਇੰਦਰਾ ਗਾਂਧੀ
ਰਾਜ ਰਾਜਸਥਾਨ ਕਿ ਇੰਦਰਾ, ਜਿਹਨੂੰ ਇੰਦਰਾ ਗਾਂਧੀ ਦੇ ਨਾਮ ਤੇ ਜਾਣਿਆ ਜਾਂਦਾ ਹੈਗਾ, ਬੀਕਾਨੇਰ ਜਿਹੜੀ ਪੁਰਾਣੀ ਸੀ ਕਿਉਂਕਿ ਉਹ ਬੀਕਾਨੇਰ ਦੇ ਰਾਜੇ ਨੇ ਕੱਢੀ ਹੈਗੀ ਸੀ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਾਂ ਹੋ ਸਕਦਾ ਕਿ ਸੀ ਐਮ ਸਾਹਿਬ ਦੀ ਜਿਹੜੀ ਸਟੇਟਮੈਂਟ ਆ ਗਈ ਆ, ਕਿਉਂਕਿ ਬਹੁਤ ਪੰਜਾਬ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਜਾਂ ਸੈਂਟਰ ਲੈਵਲ ਤੇ ਗੱਲ ਕੀਤੀ ਜਾਵੇ, ਬੀਜੇਪੀ ਵਾਲੇ ਵੀ ਤੀਜੀ ਵਾਰ ਸਰਕਾਰ ਬਣ ਗਿਆ, ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਨਹਿਰੂ, ਗਾਂਧੀ, ਡਾਕਟਰ ਮਨਮੋਹਨ ਸਿੰਘ, ਇੰਦਰਾ ਗਾਂਧੀ, ਰਜੀ ਉਹੀ ਆਉਂਦੇ ਨੇ। ਪੰਜਾਬ ਦੇ ਵਿੱਚ ਇੱਕ ਨਾ ਸੈਂਟੈਂਸ ਬੜਾ ਪ੍ਰਚਲਿਤ ਹੋ ਗਿਆ, ਉਹ ਹੈ ਕਿ ਪਿਛਲੇ ਪਝੱਤਰ ਸਾਲਾਂ ਦੇ ਵਿੱਚ ਕੁਝ ਹੋਇਆ ਨਹੀਂ ਹੈਗਾ। ਜੇ ਹਰੀ ਕ੍ਰਾਂਤੀ ਆਈ ਹੈ ਨਾ ਜੀ, ਉਹਦੇ 'ਚ ਇੱਕ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਰੋਲ ਆ ਔਰ ਇੱਕ ਭਾਖੜਾ ਬਿਆਸ ਦਾ ਰੋਲ ਆ। ਸਾਡੇ ਕੋਲ ਤੇ ਪਾਣੀ ਅਗਰ ਪਹੁੰਚਿਆ ਹੈਗਾ ਤੇ ਉਹ ਭਾਖੜਾ ਬਿਆਸ ਦਾ ਹੀ ਨਾ, ਚਾਹੇ ਉਹ ਪੰਡਿਤ ਜਵਾਹਰ ਲਾਲ ਨਹਿਰੂ ਦਾ ਪ੍ਰੋਜੈਕਟ ਲਾ ਲਓ, ਚਾਹੇ ਪ੍ਰਤਾਪ ਸਿੰਘ ਕੈਰੋਂ ਦਾ ਪ੍ਰੋਜੈਕਟ ਲਾ ਲਓ, ਇਹ ਆ ਜਿੰਨੀ ਪੰਜਾਬ ਦੀ ਤਰੱਕੀ ਦੇ ਵਿੱਚ ਭਾਖੜਾ ਬਿਆਸ ਦਾ ਯੋਗਦਾਨ ਰਿਹਾ, ਇਸ ਤੋਂ ਇਸ ਤੋਂ ਵੱਡਾ ਤਾਂ ਕਿਸੇ ਦਾ ਯੋਗਦਾਨ ਨਹੀਂ ਰਿਹਾ ਹੈਗਾ। ਠੀਕ ਹੈ, ਸਮੇਂ ਸਮੇਂ ਨਹਿਰਾਂ ਬਣਨੀਆਂ ਚਾਹੀਦੀਆਂ ਸੀ, ਨਹੀਂ ਬਣੀਆਂ ਹੈਗੀਆਂ ਜਾਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਹੈਗਾ। ਇਹ ਵਾਲੀ ਜਿਹੜੀ ਨਹਿਰ ਆ, ਜੇ ਮਾਲਵਾ ਨਹਿਰ ਆ, ਕਿਉਂਕਿ ਇੱਕ ਹੋਰ ਗੱਲ ਹੈ ਕਿ ਮੋਸਟਲੀ ਜਿਹੜੇ ਚੀਫ ਮਿਨਿਸਟਰ ਨਾ ਉਹ ਪੰਜਾਬ ਮਾਲਵੇ ਦੇ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਦਫਾ ਦੇ ਮੁੱਖ ਮੰਤਰੀ, ਕੈਪਟਨ ਅਮਰਿੰਦਰ ਸਿੰਘ ਹੋਣੀ ਦੋ ਦਫਾ ਦੇ ਮੁੱਖ ਮੰਤਰੀ, ਸੁਰਜੀਤ ਸਿੰਘ ਬਰਨਾਲਾ, ਗਿਆਨੀ ਜੈਲ ਸਿੰਘ, ਰਜਿੰਦਰ ਕੌਰ ਭੱਠਲ ਚਾਹੇ ਤਿੰਨ ਕੁ ਮਹੀਨੇ, ਹਰਚਰਨ ਸਿੰਘ ਬਰਾੜ, ਚਾਹੇ ਬੇਅੰਤ ਸਿੰਘ, ਇਹ ਸਾਰੇ ਲਗਭਗ ਮਾਲਵੇ ਦੇ ਵੀ ਰਹੇ ਨਾ। ਤੇ ਇਸ ਕਰਕੇ ਹੋ ਸਕਦਾ ਕਿ ਇਹ ਪਹਿਲਾਂ ਨਹਿਰ ਨਿਕਲਣੀ ਚਾਹੀਦੀ ਸੀ, ਕਿਉਂ ਨਹੀਂ ਨਿਕਲੀ ਹੈਗੀ ਇਹ ਤੇ ਜਾਂ ਅਕਾਲੀ ਦਲ ਜਵਾਬ ਦੇਵੇ ਜਾਂ ਕਾਂਗਰਸ ਜਵਾਬ ਦੇਵੇ ਕਿ ਆਖਰ ਉਹਨਾਂ ਕਿਉਂ ਨਹੀਂ ਸੋਚਿਆ ਹੈਗਾ। ਪਰ ਮੌਕੇ ਦੀ ਅਗਰ ਇਹ ਸਰਕਾਰ ਨੇ ਫੈਸਲਾ ਕੀਤਾ ਤੇ ਇਹ ਸਰਕਾਰ ਦਾ ਬਹੁਤ ਵਧੀਆ ਕੰਮ ਹੈ, ਕਿਉਂਕਿ ਲੋਕਾਂ ਦੀ ਬਹੁਤ ਵੱਡੀ ਪ੍ਰੋਬਲਮ ਸੀ ਪਾਣੀ ਦੀ ਹੈਗੀ ਨਾ। ਇੱਕ ਤੇ ਉਹ ਏਰੀਆ ਉਹੀ ਸੇਮ ਦੇ ਨਾਲ ਲੂਣ ਵਾਲਾ ਪਾਣੀ ਆ, ਖਾਰਾ ਪਾਣੀ ਆ, ਲੋਕਾਂ ਦੇ ਦੰਦ ਖਰਾਬ, ਗੋਡੇ ਖਰਾਬ, ਪੈਰ ਖਰਾਬ, ਕੰਨ ਖਰਾਬ। ਤੇ ਇਹ ਇਸ ਇਹ ਜਿਹੜਾ ਨਹਿਰ ਅੱਗੇ ਚੰਗਾ ਪਾਣੀ ਜਾਊਗਾ ਔਰ ਇਹਦੇ ਨਾਲ ਬਹੁਤ ਸਾਰੇ ਏਰੀਏ ਦੇ ਵਿੱਚ ਇਹਦੇ ਮਾਲ ਵੱਛਾ ਵੀ ਪਾਣੀ ਪੀਂਦਾ, ਡੰਗਰ ਵੀ ਪੀਂਦੇ, ਖੇਤੀ ਵੀ ਹੋਊਗੀ, ਸਿੰਚਾਈ ਵੀ ਹੋਊਗੀ, ਕਈ ਤੇ ਪੀਣ ਵਾਲਾ ਪਾਣੀ ਵੀ ਹੈਗਾ ਨਾ ਉਹਦੇ ਨਾਲ। ਤੇ ਦੇਖਦੇ ਨੇ ਚੰਗੀ ਗੱਲ ਹੈ ਕਿ ਪ੍ਰੋਜੈਕਟ ਕਦੋਂ ਕੰਪਲੀਟ ਹੁੰਦਾ ਨਾ, ਡੇਢ ਸੌ ਕਿਲੋਮੀਟਰ ਕਰੀਬ ਆ ਤੇ ਸ਼ੁਰੂਆਤ ਹੋ ਗਈ ਹੈ ਔਰ ਚੰਗੀ ਗੱਲ ਹੈ, ਔਰ ਲਾਜ਼ਮੀ ਤੌਰ ਤੇ ਇਹਦੇ ਨਾਲ ਉਸ ਇਲਾਕੇ ਨੂੰ ਤੇ ਫਾਇਦਾ ਹੋਏਗਾ। ਔਰ ਕੱਲ੍ਹ ਨੂੰ ਜਦੋਂ ਰਿਕਾਰਡ ਤੇ ਕੰਮ ਆਉਂਦੇ ਨੇ, ਚੜ੍ਹ ਜਾਂਦੇ ਨੇ, ਤੇ ਜਦੋਂ ਮਾਲਵਾ ਨਹਿਰ ਦੀ ਗੱਲ ਹੋਇਆ ਕਰੂਗੀ ਤੇ ਇਹ ਇੱਕ ਰਿਕਾਰਡ ਹੋ ਜਾਊਗਾ ਕਿ ਹਾਂ ਉਸ ਸਮੇਂ ਦੇ ਜਿਹੜੇ ਮੁੱਖ ਮੰਤਰੀ bhagwant mann ਨੇ ਉਹਨਾਂ ਦੇ ਸਰਕਾਰ ਵੇਲੇ ਹੀ ਇਹ ਮਾਲਵਾ ਨਹਿਰ ਨਿਕਲੀ ਸੀ। ਤੇ ਉਸ ਇਲਾਕੇ ਦੇ ਜਦੋਂ ਸਿੰਚਾਈ ਹੋਇਆ ਕਰੂਗੀ, ਇਰੀਗੇਸ਼ਨ ਹੋਇਆ ਕਰੂਗੀ ਸਿਸਟਮ, ਉਦੋਂ ਇਹਨਾਂ ਦੇ ਖਾਤੇ ਦੇ ਵਿੱਚ ਇੱਕ ਰਿਕਾਰਡ ਤੇ ਚੜ੍ਹ ਗਿਆ ਹੈਗਾ ਨਾ। ਕਿਉਂਕਿ ਜਦੋਂ ਆਪਾਂ ਪਿਛਲੇ ਮੁੱਖ ਮੰਤਰੀਆਂ ਵੱਲ ਧਿਆਨ ਦਿੰਦੇ ਹਾਂ ਕਿ ਉਹਨਾਂ ਨੇ ਕਿਹੜੇ ਕਿਹੜੇ ਕੰਮ ਕੀਤੇ ਹੈਗੇ ਨੇ, ਇੱਕ ਇੱਕ ਤਾਂ ਇੱਕ ਮੰਤਰੀ ਦਾ ਇੱਕ ਮੰਤਰੀ ਜਾਂ ਇੱਕ ਮੁੱਖ ਮੰਤਰੀ ਦਾ ਵੀ ਇੱਕ ਜਿਹੜਾ ਚਾਰਟ ਬਣ ਜਾਂਦਾ ਹੈਗਾ, ਉਸ ਚਾਰਟ ਦੇ ਵਿੱਚ ਨਾ, ਉਸ ਰਿਕਾਰਡ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਰਿਕਾਰਡ ਦੇ ਇੱਕ ਰਿਕਾਰਡ ਤੇ ਨੋਟ ਹੋ ਗਿਆ ਨਾ ਕਿ ਮਾਲਵਾ ਨਹਿਰ ਦਾ ਨੀਂਹ ਪੱਥਰ ਜਿਹੜਾ ਹੈਗਾ ਵਾ ਉਹ ਵੀਹ ਸੌ ਚੌਵੀ ਦੇ ਵਿੱਚ ਰੱਖਿਆ ਗਿਆ ਸੀ, ਤੇਈ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਸੀ, ਡੇਢ ਸੌ ਕਿਲੋਮੀਟਰ ਸੀ, ਦੋ ਲੱਖ ਹੈਕਟਰ ਜ਼ਮੀਨ ਜਿਹੜੀ ਆ ਉਹ ਵਾਹੀਯੋਗ ਬਣ ਜਾਣੀ ਸੀ, ਚੰਗਾ ਪਾਣੀ ਮਿਲੂਗਾ ਤੇ ਇੰਨੇ ਪਿੰਡਾਂ ਨੂੰ, ਇੰਨੇ ਜ਼ਿਲ੍ਹਿਆਂ ਨੂੰ ਫਾਇਦਾ ਹੋਏਗਾ।
ਜੀ।